ਜੋ ਦਿਓ ਜਵਾਬ। ਮਿੱਟੀ ਦਾ ਘੋੜਾ ਲੋਹੇ ਦੀ ਲਗਾਮ ਉੱਤੇ ਬੈਠਾ ਗੁਦਗੁਦਾ ਪਠਾਨ।
ਗੁਰੂ ਦਾ ਪਠਾਨ।
ਯੈਸ।
ਮਿੱਟੀ ਦਾ ਘੋੜਾ।
ਲੋਹੇ ਦੀ ਲਗਾਮ ਉੱਤੇ ਬੈਠਾ ਗੁਦਗੁਦਾ ਪਠਾਨ।
ਹੂੰ।
ਲਾਓ ਦਿਮਾਗ, ਜ਼ਿਆਦਾ ਕਾਹਲੀ ਕਰਨ ਦੀ ਲੋੜ ਨਹੀਂ, ਆਰਾਮ ਨਾਲ ਜਵਾਬ ਦਿਓ।
ਹੂੰ। ਮਿੱਟੀ ਦਾ ਘੋੜਾ ਲੋਹੇ ਦੀ ਲਗਾਮ ਉੱਤੇ ਬੈਠਾ
ਲੋਹੇ ਦੀ ਲਗਾਮ ਉੱਤੇ ਬੈਠਾ ਗੁਦਗੁਦਾ ਪਠਾਨ।
ਗੁਦਗੁਦਾ ਪਠਾਨ।
ਯੈਸ।
ਮੈਂ ਕਹਿੰਦਾ ਗੁਰੂ ਦਾ ਪਠਾਨ।
ਨਹੀਂ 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 ਨਹੀਂ।
ਮੈਂ ਕਿਹਾ ਗੁਰੂ ਦੇ ਪਠਾਨ ਕਿਤੇ ਹੁੰਦਾ ਹੋਇਆ, ਗੁਰੂ ਦੇ ਸਿੱਖ ਹੁੰਦੇ।
ਨਹੀਂ ਨਹੀਂ, ਗੁਦਗੁਦਾ ਪਠਾਨ।
ਉਹੀ ਮੈਂ ਸੋਚਣ ਡਿਆ।
ਗੁਦਗੁਦਾ ਪਠਾਨ ਬੈਠਾ ਉੱਤੇ।
ਅੱਛਾ, ਗੁਦਗੁਦਾ ਪਠਾਨ।
ਹਾਂ, ਲਾਓ ਲਾਓ ਦਿਮਾਗ।
ਮਿੱਟੀ ਦਾ ਘੋੜਾ ਲੋਹੇ ਦੀ ਉੱਤੇ ਬੈਠਾ ਗੁਦਗੁਦਾ ਪਠਾਨ।
ਲੋਹੇ ਦੀ ਲਗਾਮ ਪਠਾਨ।
ਹੂੰ। ਕੀ ਚੀਜ਼ ਆ? ਯੂਜ਼ ਵਾਲੀ, ਡੇਲੀ ਯੂਜ਼ ਵਾਲੀ ਚੀਜ਼ ਆ, ਕੀ ਆ?
ਕਈਆਂ ਥਾਵਾਂ ਤੇ ਯੂਲੀ ਮਤਲਬ ਕਿ ਡੇਲੀ ਯੂਜ਼ ਹੁੰਦੀ ਹੈ, ਕਈਆਂ ਥਾਵਾਂ ਤੇ ਨਹੀਂ ਹੁੰਦੀ।
ਹੂੰ। ਹੂੰ।
ਸਮਾਂ ਬਦਲ ਗਿਆ।
ਅੱਛਾ, ਪਹਿਲਾਂ ਹੁੰਦੀ ਸੀ, ਪਹਿਲੇ ਜ਼ਮਾਨੇ 'ਚ।
ਪਹਿਲੇ ਜ਼ਮਾਨੇ 'ਚ ਹੁੰਦੀ ਸੀ,
ਅੱਛਾ।
ਗਰੀਬੀ ਦੇ ਜ਼ਮਾਨੇ 'ਚ। ਹੁਣ ਤੈਨੂੰ ਪਤਾ ਹੀ ਆ, ਉਦੋਂ ਸਾਈਕਲ ਵੀ ਨਹੀਂ ਹੁੰਦੇ ਸੀ, ਹੁਣ ਤਾਂ ਅਗਲੇ ਗੱਡੀਆਂ ਕਾਰਾਂ 'ਤੇ ਘੁੰਮਦੇ ਆ।
ਹੂੰ। ਹੂੰ।
ਤੇ ਉਹਨਾਂ ਨੇ ਉਹ ਚੀਜ਼ ਕਿੱਥੇ ਯੂਜ਼ ਕਰਨੀ? ਹੋ ਸਕਦਾ ਕੋਈ ਕੋਈ ਪਰਿਵਾਰ ਕਰਦਾ ਹੋਵੇ।
ਕੀ ਚੀਜ਼ ਆ, ਮਤਲਬ ਕਿੱਦਾਂ? ਕੋਈ ਹੋਰ ਹਿੰਟ ਦੇ।
ਹਿੰਟ ਕੀ ਦੇਣੇ, ਸਮਝ ਲਾ ਉਹ ਤੋਂ ਬਿਨਾਂ ਸਰਦਾ ਨਹੀਂ।
ਪਹਿਲਾਂ ਕੋ ਹੁਣ?
ਸਰਦਾ ਹਾਲੇ ਵੀ ਨਹੀਂ ਗਾ।
ਹੂੰ।
ਹਾਂ, ਬਸ ਉਹਦਾ ਤਰੀਕਾ ਬਦਲ ਗਿਆ।
ਲਾਈਟ।
ਨਹੀਂ, ਲਾਈਟ ਤੋਂ ਬਿਨਾਂ ਤਾਂ ਸਰ ਜਾਂਦਾ।
ਹਾਂ।
ਲਾਈਟ ਤੋਂ ਬਿਨਾਂ ਕੀ ਹੈ, ਕੁਛ ਨਹੀਂ।
ਅੱਛਾ।
ਲਾਈਟ ਤੋਂ ਬਿਨਾਂ ਤਾਂ ਬੰਦਾ ਸਾਰ ਲੈਂਦਾ ਯਾਰ।
ਮਿੱਟੀ ਦਾ ਘੋੜਾ ਲੋਹੇ ਦੀ।
ਲੋਹੇ ਦੀ ਲਗਾਮ ਉੱਤੇ ਬੈਠਾ ਗੁਦਗੁਦਾ ਪਠਾਨ।
ਘਰੇ ਵਰਤਣ ਵਾਲੀ ਚੀਜ਼ ਆ?
ਘਰ 'ਚ ਹੀ ਵਰਤੀ ਦੀ, ਹੋਰ ਕਿੱਥੇ ਬਾਹਰ ਵਰਤਣੀ? ਹਾਂ, ਮਤਲਬ ਕਿ ਬਾਹਰ ਵੀ ਵਰਤ ਸਕਦੇ ਹਾਂ।
ਸਾਰਿਆਂ ਦੇ ਘਰਾਂ 'ਚ ਹੁੰਦੀ? ਹੂੰ। ਸਾਰਿਆਂ ਦੇ ਘਰਾਂ 'ਚ ਹੁੰਦੀ?
ਹਾਂ।
ਚਾਟੀ।
ਹੈਂ?
ਚਾਟੀ।
ਨਹੀਂ ਨਹੀਂ, ਚਾਟੀ ਥੋੜ੍ਹਾ।
ਆਪਣੇ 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 ਘਰੇ ਵੀ ਹੈਗੀ?
ਆਪਣੇ ਘਰੇ ਵੀ ਹੈਗੀ ਆ, ਇੱਥੇ ਵੀ ਹੈਗੀ ਆ,
ਅੱਛਾ।
ਤੇ ਹੋ ਸਕਦਾ ਗੁਆਂਢੀਆਂ ਦੇ ਵੀ ਹੋਵੇ।
ਅੱਛਾ।
ਚਾਟੀ ਸਮਝੋ।
ਨਹੀਂ, ਚਾਟੀ ਨਹੀਂ ਗੀ। ਚਾਟ
ਚਾਟੀ ਤਾਂ ਮੈਂ ਤੇਰਾ ਕੀ ਨਹੀਂ ਸਰਦਾ ਵੇ।
ਆਪਣੀ ਚਾਟੀ ਹੈਗੀ ਆ।
ਉਹ ਤੋਂ ਬਿਨਾਂ ਸਰਦਾ ਨਹੀਂ ਹੈ।
ਨਹੀਂ, ਤੋਂ ਬਿਨਾਂ ਸਰ ਸਕਦਾ ਹੀ ਨਹੀਂ।
ਸਾਰੇ।
ਸਮਝ ਲਾ ਤੂੰ ਆਪਣੇ ਜਿਹੜੇ ਭਈਆਂ ਦੇ ਪਿੰਡ ਕਹਿ ਲਾ, ਹੈ ਨਾ, ਜਾਂ ਆਪਣੇ ਪੁਰਾਣੇ ਪਿੰਡਾਂ ਦਾ ਹਿਸਾਬ ਲਾ ਲਾ ਤੂੰ, ਉਹਨਾਂ ਚੀਜ਼ਾਂ 'ਚ ਉਸ ਚੀਜ਼ ਤੋਂ ਬਿਨਾਂ ਸਰਦਾ ਹੈ ਹੀ ਨਹੀਂ ਸੀਗਾ।
ਹਾਂ। ਹੂੰ। ਹੂੰ। ਹੂੰ।
ਉਹੀ ਮਤਲਬ ਕਿ ਥੋੜ੍ਹੀ ਹੁਣ ਡਿਵਲਪਮੈਂਟ ਹੋ ਗਈ ਆ, ਉਹ ਨਵੀਂ ਚੀਜ਼ ਵਿੱਚ ਆ ਗਈ ਆ, ਮਤਲਬ ਹੈ ਉਹੀ ਚੀਜ਼।
ਹੂੰ। ਹੂੰ।
ਨਵੀਂ ਚੀਜ਼ ਵਿੱਚ ਆ ਗਈ ਆ।
ਹਾਂ, ਮਤਲਬ ਕਿ ਉਹ ਚੀਜ਼ ਉੱਦਾਂ ਪੂਰੀ ਤਰੀਕੇ ਨਾਲ ਖਤਮ ਨਹੀਂ ਹੋਈ,
ਅੱਛਾ, ਉਹਨੂੰ ਉਹਨੂੰ ਡਿਵੈਲਪ ਕਰ ਦਿੱਤਾ,
ਚੱਲਦੀ ਹੈ ਵੀ ਹੈ।
ਡਿਵੈਲਪ ਕਰ ਦਿੱਤਾ। ਹਾਂ
ਚੇਂਜ ਕਰਤਾ ਜ਼ਮਾਨੇ ਦੇ ਹਿਸਾਬ ਨਾਲ।
ਹਾਂ, ਜ਼ਮਾਨੇ ਹਿਸਾਬ ਨਾਲ ਚੇਂਜ ਹੋ ਗਈ, ਪਰ ਹੈਗੀ ਹਲੇ ਵੀ ਆ, ਬੜੇ ਘਰ ਯੂਜ਼ ਕਰਦੇ।
ਅੱਛਾ।
ਦੁੱਧ ਲਟਕਣ ਵਾਲੀ ਮਸ਼ੀਨ,
ਨਹੀਂ ਨਹੀਂ, ਉਹ ਵੀ ਨਹੀਂ।
ਹਾਂ, ਆਉਣ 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 ਜਾਣ ਵਾਲੀ ਚੀਜ਼ ਆ।
ਕਿਉਂਕਿ ਉਹ ਕੋਈ ਹੱਥ ਨਾਲ ਲਟਕਦੇ।
ਨਹੀਂ।
ਹਾਂ, ਘਰੇ ਪਈ ਰਹਿੰਦੀ ਕਿਸੇ ਦੇ?
ਹਾਂ,
ਕਿਸੇ ਦੇ ਪਈ ਰਹਿੰਦੀ ਆ।
ਪਈ ਵੀ ਰਹਿੰਦੀ ਆ, ਚੱਕੀ ਵੀ ਜਾ ਸਕਦੀ ਆ।
ਹੂੰ। ਆਰਾਮ ਨਾਲ ਚੱਕ ਲੈਂਦੇ ਕਿ ਭਾਰੀ ਹੈ ਜ਼ਿਆਦੀ?
ਨਹੀਂ ਨਹੀਂ, ਸਹੀ ਹਿਸਾਬ ਨਾਲ ਹੀ ਚੱਕ ਲਈਦੀ ਆ, ਇੰਨੀ ਜਲਦੀ ਭਾਰੀ ਵੀ ਨਹੀਂ ਹੁੰਦੀ।
ਅੱਛਾ।
ਹਾਂ,
ਮਿੱਟੀ ਦਾ ਚੁੱਲ੍ਹਾ।
ਮਿੱਟੀ ਦਾ ਚੁੱਲ੍ਹਾ। ਹੋਰ?
ਹੈਂ, ਮਿੱਟੀ ਦਾ ਚੁੱਲ੍ਹਾ।
ਹਾਂ,
ਤੇ ਹੋਰ
ਭੱਠੀ।
ਇਹਦਾ ਮਤਲਬ ਆ ਮਿੱਟੀ ਦਾ ਚੁੱਲ੍ਹਾ ਜਿਹੜਾ ਹੋ ਗਿਆ, ਤਵਾ, ਰੋਟੀ।
ਥੋੜਾ ਤਵਾ ਨਾਲ। ਹਾਂ। ਰੋਟੀ।
ਜਿਹੜਾ ਮਿੱਟੀ ਦਾ ਚੁੱਲ੍ਹਾ ਹੋ ਗਿਆ,
ਮਿੱਟੀ ਦਾ ਚੁੱਲ੍ਹਾ ਹੋ ਗਿਆ, ਤਵਾ ਹੋ ਗਿਆ,
ਹੂੰ।
ਘੋੜਾ ਜਿਹੜਾ ਹੋ ਗਿਆ ਮਿੱਟੀ ਦਾ ਚੁੱਲ੍ਹਾ ਹੋ ਗਿਆ, ਜਿਹੜਾ ਮਤਲਬ ਕਿ ਲਗਾਮ ਹੋ ਗਈ ਉਹ ਹੋ ਗਿਆ ਤਵਾ ਹੋ ਗਿਆ,
ਹੂੰ। ਤਵਾ ਹੋ ਗਿਆ। ਹੂੰ।
ਤਵਾ ਹੋ ਗਿਆ, ਉਹ ਰੋਟੀ ਹੋ ਗਈ।
ਜਿਹੜਾ ਉੱਪਰ ਗੁਦਗੁਦਾ ਪਠਾਨ ਆ ਉਹ ਰੋਟੀ ਹੋ ਗਈ। ਇੰਨਾ ਸਿੰਪਲ ਸਵਾਲ ਸੀ। ਹਰ ਇੱਕ ਦੇ ਲਾ ਘਰ ਦੀ ਯੂਜ਼, ਇੱਥੇ ਵੀ ਇਹਨਾਂ ਦੇ ਵੀ ਹੈਗਾ ਆ,
ਹਮ, ਮਿੱਟੀ ਮਤਲਬ ਕਿ ਮਿੱਟੀ ਦਾ ਆਹ
ਹੂੰ।
ਆਪਣੇ ਵੀ ਚੁੱਲ੍ਹਾ ਹੈਗਾ ਘਰੇ, ਆਪਣੇ ਘਰੇ ਵੀ ਚੁੱਲ੍ਹਾ ਹੈਗਾ ਆ ਕਈਆਂ ਦਾ
ਇੱਥੇ ਕਿਤੇ ਬਣਿਆ ਸੀ ਮਿੱਟੀ ਦਾ ਚੁੱਲ੍ਹਾ ਕਹਿੰਦੇ।
ਹਲੇ ਵੀ ਹੈਗਾ।
ਹਲੇ ਹੈਗੇ ਆ। ਉਹੀ ਡਿਵੈਲਪਮੈਂਟ ਹੋ ਗਈ, ਹੁਣ ਗੈਸ ਚੁੱਲ੍ਹੇ ਬਣ ਗਏ ਆ, ਪਰ ਹੈਗੇ ਤਾਂ ਨਾ
ਹੂੰ।
ਠੀਕ ਹੈ ਜੀ।
ਨਵੇਂ ਜ਼ਮਾਨੇ ਦਾ ਹੋ ਗਿਆ ਸਭ ਕੁਛ।
ਠੀਕ ਹੈ ਜੀ, ਠੀਕ ਹੈ ਜੀ।